ਸਿੱਖਿਆ ਵਿਭਾਗ ਪੰਜਾਬ ਦੀਆਂ ਹਦਾਇਤਾਂ ਅਨੁਸਾਰ Zonal tournament committee ਦੇ ਪ੍ਰਧਾਨ ਪ੍ਰਿੰਸੀਪਲ ਦਿਨੇਸ਼ ਸ਼ਰਮਾ ਦੀ ਅਗਵਾਈ ਵਿੱਚ ਚੱਲ ਰਿਹਾ Zone no. 15 ਲੜਕੇ ਅਤੇ ਲੜਕੀਆਂ ਦਾ Zonal tournament ਸਰਕਾਰੀ ਹਾਈ ਸਕੂਲ ਕੋਟਲਾ ਸੂਰਜਮਲ, ਬਲਾਕ ਸ਼ਾਹਕੋਟ 2 ਵਿਖੇ ਅੱਜ ਸਮਾਪਤ ਹੋਇਆ ਹੈ। ਟੂਰਨਾਮੈਂਟ ਦੇ ਆਖਰੀ ਦਿਨ ਲੜਕਿਆਂ ਦੇ ਕਬੱਡੀ ਨੈਸ਼ਨਲ ਸਟਾਈਲ ਅੰਡਰ 14, 17, 19 ਉਮਰ ਵਰਗ ਦੇ ਮੁਕਾਬਲੇ ਕਰਵਾਏ ਗਏ। ਇਸ ਮੌਕੇ ਤੇ ਇਹਨਾਂ ਦਾ ਕਹਿਣਾ ਹੈ ਕਿ ਸਾਡੇ ਨੌਜਵਾਨਾਂ ਨੂੰ ਖੇਡਾਂ ਵੱਲ ਆਉਣਾ ਚਾਹੀਦਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
Zone no. 15 ਲੜਕੇ ਲੜਕੀਆਂ ਦੇ ਜਿਹੜੇ ਅੱਜ ਸਾਰੇ ਹੀ ਖੇਡਾਂ ਦੇ ਮੈਚ ਉਹ ਮੁਕੰਮਲ ਹੋ ਗਏ ਹਨ। ਸੋ ਸਾਡੇ ਜ਼ੋਨ ਦੇ ਵਿੱਚ ਲੜਕੇ ਲੜਕੀ ਦੀਆਂ ਲਗਭਗ 28 ਤੋਂ 30 ਟੀਮਾਂ ਨੇ ਜਿਹੜਾ ਭਾਗ ਲਿਆ ਆ। ਸੋ ਸਾਰੀਆਂ ਹੀ ਟੀਮਾਂ ਨੇ ਬਹੁਤ ਹੀ ਵਧੀਆ ਜਿਹੜਾ ਪ੍ਰਦਰਸ਼ਨ ਕੀਤਾ ਆ ਔਰ ਬੱਚਿਆਂ ਨੇ ਖੇਡ ਦੀ ਭਾਵਨਾ ਨੂੰ ਮੁੱਖ ਰੱਖਦੇ ਹੋਏ ਖੇਡਾਂ ਨੂੰ ਪ੍ਰਮੋਟ ਕੀਤਾ ਆ। ਔਰ ਸਰਕਾਰੀ ਹਾਈ ਸਕੂਲ ਕੋਟਲਾ ਸੂਰਜ ਦੇ ਮਲ ਦੇ ਵਿੱਚ ਅੱਜ ਜਿਹੜੇ ਸਾਰੇ ਜਿਹੜੇ ਮੁਕਾਬਲੇ ਆ, ਉਹ ਸੰਪੰਨ ਹੋ ਗਏ ਆ। ਸੋ ਮੈਂ ਜਿੱਥੇ ਭਾਗ ਲੈਣ ਵਾਲੀਆਂ ਟੀਮਾਂ ਨੂੰ ਵਧਾਈ ਦਿੰਦਾ, ਉੱਥੇ ਜਿਹੜੇ ਟੀਮਾਂ ਨੇ ਜਿੱਤਾਂ ਦਰਜ ਕੀਤੀਆਂ, ਸੋ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਔਰ ਨਾਲ ਨਾਲ ਮੈਂ ਖਿਡਾਰੀਆਂ ਨੂੰ ਮੋਟੀਵੇਟ ਕਰਦਾ ਕਿ ਬੱਚਿਓ, ਹੋਰ ਜ਼ਿਆਦਾ ਮਿਹਨਤ ਕਰੋ, ਕਿਉਂਕਿ ਆਪਣਾ ਜ਼ਿਲ੍ਹੇ ਦਾ ਜਿਹੜਾ ਟੂਰਨਾਮੈਂਟ ਆ, ਉਹ ਵੀ ਜਲਦੀ ਅਨਾਊਂਸ ਹੋਣ ਵਾਲਾ ਆ। ਔਰ ਸਾਰੇ ਹੀ ਅਫੀਸ਼ੀਅਲ ਸਾਹਿਬਾਨ ਨੇ, ਟੀਮ ਇੰਚਾਰਜ ਸਾਹਿਬਾਨ ਨੇ ਆਪਣਾ ਰੋਲ ਜਿਹੜਾ ਬਾਖੂਬੀ ਨਿਭਾਇਆ। ਔਰ ਐਤਕੀ ਜਿਹੜਾ ਸਾਡਾ ਸਮੁੱਚਾ ਟੂਰਨਾਮੈਂਟ ਆ, ਉਹ ਸਰਕਾਰੀ ਹਾਈ ਸਕੂਲ ਕੋਟਲਾ ਸੂਰਜਮਲ ਦੇ ਖੇਡ ਸਟੇਡੀਅਮ ਵਿੱਚ ਸੰਪੰਨ ਹੋਇਆ ਆ। ਸੋ ਸਰਕਾਰੀ ਹਾਈ ਸਕੂਲ ਕੋਟਲਾ ਸੂਰਜਮਲ ਦਾ ਸਟਾਫ ਔਰ ਇੱਥੋਂ ਦੀ ਜਿਹੜੀ ਪੰਚਾਇਤ ਆ, ਸਕੂਲ ਮੈਨੇਜਮੈਂਟ ਕਮੇਟੀ, ਉਹਨਾਂ ਨੇ ਬਹੁਤ ਹੀ ਜ਼ਿਆਦਾ ਸਹਿਯੋਗ ਕਰਕੇ ਸਾਰੇ ਟੂਰਨਾਮੈਂਟ ਨੂੰ ਸਫਲ ਬਣਾਇਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।